ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ। ਅੱਜ ਕੱਲ੍ਹ ਕੈਨੇਡਾ ਇਮੀਗ੍ਰੇਸ਼ਨ ਵਿੱਚ ਨਾ ਕਾਫੀ ਹਲਚਲ ਹੋ ਰਹੀ ਹੈ। ਲੱਗਦਾ ਹੈ ਕਿ ਨਿਯਮਾਂ ਵਿੱਚ ਕੁਝ ਵੱਡੇ ਬਦਲਾਅ ਆ ਰਹੇ ਹਨ। ਅੱਜ ਆਪਾਂ ਇਸੇ ਕਹਾਣੀ ਦੇ ਤਿੰਨ ਖਾਸ ਹਿੱਸਿਆਂ ਦੀ ਗੱਲ ਕਰਾਂਗੇ। ਇਹ ਕਹਾਣੀ ਹੈ ਕਿ ਕਿਵੇਂ ਕੈਨੇਡਾ ਹੁਣ ਸ਼ਾਇਦ ਬਾਹਰੋਂ ਨਵੇਂ ਲੋਕ ਬੁਲਾਉਣ ਦੀ ਬਜਾਏ ਆਪਣਾ ਧਿਆਨ ਉਹਨਾਂ ਲੋਕਾਂ ਤੇ ਲਗਾ ਰਿਹਾ ਹੈ ਜੋ ਪਹਿਲਾਂ ਹੀ ਉੱਥੇ ਰਹਿ ਰਹੇ ਨੇ, ਕੰਮ ਕਰ ਰਹੇ ਨੇ ਤੇ ਆਪਣਾ ਭਵਿੱਖ ਬਣਾ ਰਹੇ ਨੇ। ਆਪਾਂ ਦੇਖਾਂਗੇ ਕਿ ਐਕਸਪ੍ਰੈਸ ਐਂਟਰੀ, ਮਾਪਿਆਂ ਦੀ ਸਪਾਂਸਰਸ਼ਿਪ ਅਤੇ ਵਿਦਿਆਰਥੀਆਂ ਲਈ PR ਦੇ ਮੌਕਿਆਂ ਤੇ ਇਸ ਦਾ ਕੀ ਅਸਰ ਪੈ ਰਿਹਾ ਹੈ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਉਂਗਲ ਰੱਖੀ ਹੈ। ਇਹ ਤਿੰਨੇ ਅਪਡੇਟ ਅਲੱਗ-ਅਲੱਗ ਖਬਰਾਂ ਨਹੀਂ ਹਨ, ਸਗੋਂ ਇੱਕ ਵੱਡੀ ਰਣਨੀਤੀ ਦਾ ਹਿੱਸਾ ਲੱਗਦੀਆਂ ਹਨ। ਇੰਜ ਲੱਗ ਰਿਹਾ ਹੈ ਜਿਵੇਂ ਕੈਨੇਡਾ ਹੁਣ ਅਜ਼ਮਾਏ ਹੋਏ ਲੋਕਾਂ ਤੇ ਜ਼ਿਆਦਾ ਭਰੋਸਾ ਕਰ ਰਿਹਾ ਹੈ। ਉਹ ਲੋਕ ਜੋ ਪਹਿਲਾਂ ਹੀ ਕੈਨੇਡੀਅਨ ਸਿਸਟਮ ਦਾ ਹਿੱਸਾ ਹਨ, ਉੱਥੋਂ ਦੀ ਆਰਥਿਕਤਾ ਵਿੱਚ ਯੋਗਦਾਨ ਪਾ ਰਹੇ ਹਨ ਅਤੇ ਸਮਾਜ ਵਿੱਚ ਮਤਲਬ ਘੁਲ ਮਿਲ ਚੁੱਕੇ ਹਨ। ਇਹ ਇੱਕ ਬਹੁਤ ਹੀ ਸੂਖਮ ਪਰ ਮਹੱਤਵਪੂਰਨ ਬਦਲਾਅ ਹੈ।
ਚਲੋ ਫਿਰ ਇਸ ਬਦਲਾਅ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਦੀ ਗੱਲ ਕਰਦੇ ਹਾਂ। ਹੁਣੇ 12 ਨਵੰਬਰ ਨੂੰ ਇੱਕ ਨਵਾਂ ਡਰਾਅ ਕੱਢਿਆ ਗਿਆ ਹੈ। ਮੈਂ ਸੁਣਿਆ ਹੈ ਕਿ ਇਹ ਡਰਾਅ ਸਿਰਫ ਇੱਕ ਖਾਸ ਕੈਟੇਗਰੀ ਲਈ ਸੀ। ਇਸ ਵਿੱਚ ਕੀ ਖਾਸ ਸੀ?
ਹਾਂਜੀ, ਇਹ ਡਰਾਅ ਸਿਰਫ ਕੈਨੇਡੀਅਨ ਐਕਸਪੀਰੀਅੰਸ ਕਲਾਸ ਯਾਨੀ ਕਿ CEC ਲਈ ਸੀ। ਇਸ ਦਾ ਸਿੱਧਾ ਮਤਲਬ ਹੈ ਕਿ ਇਸ ਵਿੱਚ ਸਿਰਫ ਉਹਨਾਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਜਿਨ੍ਹਾਂ ਕੋਲ ਪਹਿਲਾਂ ਹੀ ਕੈਨੇਡਾ ਵਿੱਚ ਘੱਟੋ-ਘੱਟ ਇੱਕ ਸਾਲ ਕੰਮ ਕਰਨ ਦਾ ਤਜਰਬਾ ਹੈ। ਇਹ ਉਹਨਾਂ ਹਜ਼ਾਰਾਂ ਵਿਦਿਆਰਥੀਆਂ ਲਈ ਸਭ ਤੋਂ ਅਹਿਮ ਰਸਤਾ ਹੈ ਜੋ ਪੜ੍ਹਾਈ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਕੰਮ ਕਰ ਰਹੇ ਹਨ। 1000 ਲੋਕਾਂ ਨੂੰ ਸੱਦਾ ਭੇਜਿਆ ਗਿਆ, ਜੋ ਇਹ ਦਰਸਾਉਂਦਾ ਹੈ ਕਿ ਸਰਕਾਰ ਸਿੱਧੇ ਤੌਰ ਤੇ ਇਸ ਗਰੁੱਪ ਤੇ ਧਿਆਨ ਕੇਂਦਰਿਤ ਕਰ ਰਹੀ ਹੈ।
1000 ਲੋਕਾਂ ਨੂੰ ਸੱਦਾ ਮਿਲਣਾ ਚੰਗੀ ਗੱਲ ਹੈ, ਪਰ ਅਸਲ ਗੱਲ ਤਾਂ CRS score ਤੇ ਆ ਕੇ ਖੜ ਜਾਂਦੀ ਹੈ। CRS ਯਾਨੀ ਕਿ ਉਹ ਪੁਆਇੰਟ ਸਿਸਟਮ ਜਿਸ ਨਾਲ ਉਮੀਦਵਾਰਾਂ ਦੀ ਲਿਸਟ ਬਣਦੀ ਹੈ। ਇਸ ਡਰਾਅ ਲਈ ਕੱਟ ਆਫ ਸਕੋਰ ਕਿੰਨਾ ਸੀ?
ਇਸ ਵਾਰੀ ਕੱਟ ਆਫ ਸਕੋਰ 533 ਸੀ।
533, ਇਹ ਤਾਂ ਉਹਨਾਂ ਲੋਕਾਂ ਲਈ ਵੀ ਬਹੁਤ ਜ਼ਿਆਦਾ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਹਨ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਸਿਰਫ ਕੈਨੇਡੀਅਨ ਤਜਰਬਾ ਹੋਣਾ ਹੀ ਕਾਫੀ ਨਹੀਂ ਰਿਹਾ। ਇੰਨਾ ਉੱਚਾ ਸਕੋਰ ਕੀ ਦਰਸਾਉਂਦਾ ਹੈ?
ਬਿਲਕੁਲ ਸਹੀ ਸਵਾਲ ਹੈ। ਇਹ 533 ਦਾ ਸਕੋਰ ਸਾਨੂੰ ਦੱਸਦਾ ਹੈ ਕਿ ਉਹ ਸਿਰਫ ਤਜਰਬਾ ਹੀ ਨਹੀਂ, ਸਗੋਂ ਉੱਚ ਪੱਧਰੀ, ਹੁਨਰਮੰਦ ਤਜਰਬਾ ਅਤੇ ਚੰਗੀ ਸਿੱਖਿਆ ਲੱਭ ਰਹੇ ਹਨ। ਸ਼ਾਇਦ ਇਹ ਦੇਸ਼ ਦੀ ਆਰਥਿਕਤਾ ਤੇ ਦਬਾਅ ਦਾ ਨਤੀਜਾ ਹੈ। ਉਹ ਚਾਹੁੰਦੇ ਹਨ ਕਿ ਨਵੇਂ PR ਬਣਨ ਵਾਲੇ ਪਹਿਲੇ ਦਿਨ ਤੋਂ ਹੀ ਆਰਥਿਕਤਾ ਵਿੱਚ ਵੱਡਾ ਯੋਗਦਾਨ ਪਾਉਣ। ਸਿਰਫ ਇੱਕ ਸਾਲ ਦਾ ਤਜਰਬਾ ਹੁਣ ਗਾਰੰਟੀ ਨਹੀਂ ਰਿਹਾ। ਤੁਹਾਡੀ ਪ੍ਰੋਫਾਈਲ ਮਤਲਬ ਮਜ਼ਬੂਤ ਹੋਣੀ ਚਾਹੀਦੀ ਹੈ।
ਤਾਂ ਫਿਰ ਜਿਨ੍ਹਾਂ ਦਾ ਸਕੋਰ 450 ਜਾਂ 480 ਦੇ ਆਸ-ਪਾਸ ਹੈ, ਉਹਨਾਂ ਲਈ ਤਾਂ ਇਹ ਬਹੁਤ ਨਿਰਾਸ਼ਾ ਵਾਲੀ ਗੱਲ ਹੋਵੇਗੀ। ਕੀ ਉਹਨਾਂ ਲਈ ਕੋਈ ਰਸਤਾ ਹੈ? ਮੈਂ ਫ੍ਰੈਂਚ ਭਾਸ਼ਾ ਬਾਰੇ ਕੁਝ ਸੁਣਿਆ ਹੈ ਕਿ ਉਹ ਇੱਕ ਜੈਕਪਾਟ ਸਾਬਤ ਹੋ ਸਕਦੀ ਹੈ। ਇਹ ਕਿਵੇਂ ਕੰਮ ਕਰਦਾ ਹੈ?
ਹਾਂ, ਇਸ ਵੇਲੇ ਸਭ ਤੋਂ ਵੱਡੀ ਰਣਨੀਤੀ ਹੈ। ਫ੍ਰੈਂਚ ਭਾਸ਼ਾ ਸਿੱਖਣਾ ਸਿਰਫ ਇੱਕ ਬੋਨਸ ਨਹੀਂ, ਇਹ ਇੱਕ ਪੂਰਾ ਰਸਤਾ ਬਦਲਣ ਵਾਲੀ ਚਾਲ ਹੈ। ਇਸ ਨੂੰ ਇੱਕ ਉਦਾਹਰਣ ਨਾਲ ਸਮਝਦੇ ਹਾਂ। ਮੰਨ ਲਓ ਕਿਸੇ ਉਮੀਦਵਾਰ ਦਾ ਸਕੋਰ 480 ਹੈ ਅਤੇ ਕੱਟ ਆਫ 533 ਤੇ ਹੈ। ਉਹ ਬਹੁਤ ਪਿੱਛੇ ਹੈ, ਪਰ ਜੇਕਰ ਉਹ ਫ੍ਰੈਂਚ ਭਾਸ਼ਾ ਵਿੱਚ ਵਧੀਆ ਮੁਹਾਰਤ ਹਾਸਿਲ ਕਰ ਲੈਂਦਾ ਹੈ ਤਾਂ ਉਸ ਨੂੰ 50 ਵਾਧੂ ਪੁਆਇੰਟ ਮਿਲ ਸਕਦੇ ਹਨ। ਇਸ ਨਾਲ ਉਸ ਦਾ ਸਕੋਰ ਸਿੱਧਾ 530 ਹੋ ਜਾਂਦਾ ਹੈ ਅਤੇ ਉਹ ਅਚਾਨਕ ਮੁਕਾਬਲੇ ਵਿੱਚ ਵਾਪਸ ਆ ਜਾਂਦਾ ਹੈ।
ਅੱਛਾ, 50 ਪੁਆਇੰਟ ਦਾ ਫਰਕ! ਤੇ ਇਹ ਸਿਰਫ ਉੱਚ ਸਿੱਖਿਆ ਵਾਲਿਆਂ ਲਈ ਹੈ ਜਾਂ?
ਨਹੀਂ, ਇਹ 12ਵੀਂ ਪਾਸ ਵਿਦਿਆਰਥੀਆਂ ਲਈ ਵੀ ਲਾਗੂ ਹੁੰਦਾ ਹੈ, ਜਿਨ੍ਹਾਂ ਕੋਲ ਉਮਰ ਅਤੇ ਹੋਰ ਕਾਰਨਾਂ ਕਰਕੇ ਪੁਆਇੰਟ ਘੱਟ ਹੁੰਦੇ ਹਨ।
ਮਤਲਬ ਕੈਨੇਡਾ ਆਪਣੀ ਦੋ ਭਾਸ਼ਾਈ ਪਹਿਚਾਣ ਨੂੰ ਇਮੀਗ੍ਰੇਸ਼ਨ ਵਿੱਚ ਇੱਕ ਹਥਿਆਰ ਵਾਂਗ ਵਰਤ ਰਿਹਾ ਹੈ। ਤਾਂ ਕੰਮ ਕਰਨ ਵਾਲਿਆਂ ਲਈ ਸਿੱਧਾ ਸੁਨੇਹਾ ਹੈ, ਚੰਗਾ ਕੰਮ ਦਾ ਤਜਰਬਾ ਲਵੋ ਅਤੇ ਜੇ ਸਕੋਰ ਘੱਟ ਹੈ ਤਾਂ ਫ੍ਰੈਂਚ ਸਿੱਖੋ। ਚਲੋ, ਇਹ ਤਾਂ ਹੋਈ ਕੰਮ ਕਰਨ ਵਾਲਿਆਂ ਦੀ ਗੱਲ। ਪਰ ਇਮੀਗ੍ਰੇਸ਼ਨ ਸਿਰਫ ਕੰਮ ਬਾਰੇ ਨਹੀਂ, ਪਰਿਵਾਰਾਂ ਬਾਰੇ ਵੀ ਹੈ। ਸਾਲਾਂ ਤੋਂ ਲੋਕ ਆਪਣੇ ਮਾਪਿਆਂ ਨੂੰ ਕੈਨੇਡਾ ਬੁਲਾਉਣ ਲਈ ਉਡੀਕ ਕਰ ਰਹੇ ਸਨ ਤੇ ਲੱਗਦਾ ਹੈ ਹੁਣ ਉਹਨਾਂ ਲਈ ਕੋਈ ਚੰਗੀ ਖਬਰ ਆਈ ਹੈ।
ਹਾਂ, ਇਹ ਬਹੁਤ ਸਾਰੇ ਪਰਿਵਾਰਾਂ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਹੈ। ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ 2025 ਵਿੱਚ ਮਾਪਿਆਂ ਦੀ ਸਪਾਂਸਰਸ਼ਿਪ ਲਈ ਕੋਈ ਨਵੀਆਂ ਅਰਜ਼ੀਆਂ ਕਿਉਂ ਨਹੀਂ ਲਈਆਂ ਗਈਆਂ। ਕਾਰਨ ਇਹ ਸੀ ਕਿ ਇਮੀਗ੍ਰੇਸ਼ਨ ਵਿਭਾਗ ਕੋਲ 2020 ਦੀਆਂ ਹਜ਼ਾਰਾਂ ਪੁਰਾਣੀਆਂ ਅਰਜ਼ੀਆਂ ਦਾ ਬੈਕਲੌਗ ਪਿਆ ਸੀ।
ਨਵੀਆਂ ਅਰਜ਼ੀਆਂ ਲੈਣ ਨਾਲ ਸਿਸਟਮ ਹੋਰ ਵੀ ਹੌਲੀ ਹੋ ਜਾਂਦਾ। ਇਸ ਲਈ ਉਹਨਾਂ ਨੇ ਇੱਕ ਸਾਲ ਦਾ ਵਕਫਾ ਲੈ ਕੇ ਪਹਿਲਾਂ ਪੁਰਾਣੇ ਕੇਸ ਨਿਪਟਾਏ।
ਇਹ ਸਮਝ ਆਉਂਦਾ, ਸਿਸਟਮ ਨੂੰ ਸਾਫ਼ ਕਰਨਾ ਜ਼ਰੂਰੀ ਸੀ। ਤਾਂ ਹੁਣ ਅੱਗੇ ਲਈ ਕੀ ਐਲਾਨ ਹੋਇਆ ਹੈ? ਕਿ 2026 ਵਿੱਚ ਇਹ ਪ੍ਰੋਗਰਾਮ ਦੁਬਾਰਾ ਖੁੱਲ੍ਹੇਗਾ?
ਬਿਲਕੁਲ, ਐਲਾਨ ਕੀਤਾ ਗਿਆ ਹੈ ਕਿ 2026 ਵਿੱਚ ਇਹ ਪ੍ਰੋਗਰਾਮ ਦੁਬਾਰਾ ਖੋਲ੍ਹਿਆ ਜਾਵੇਗਾ ਅਤੇ ਉਮੀਦ ਹੈ ਕਿ 15,000 ਤੋਂ 20,000 ਮਾਪਿਆਂ ਲਈ ਸਿੱਧੀਆਂ ਪੀਆਰ ਅਰਜ਼ੀਆਂ ਸਵੀਕਾਰ ਕੀਤੀਆਂ ਜਾਣਗੀਆਂ। ਇਹ ਉਹਨਾਂ ਕੈਨੇਡੀਅਨ ਨਾਗਰਿਕਾਂ ਅਤੇ ਪੀਆਰ ਧਾਰਕਾਂ ਲਈ ਇੱਕ ਸੁਨਹਿਰੀ ਮੌਕਾ ਹੈ ਜੋ ਸਾਲਾਂ ਤੋਂ ਆਪਣੇ ਮਾਪਿਆਂ ਨੂੰ ਪੱਕੇ ਤੌਰ ਤੇ ਆਪਣੇ ਕੋਲ ਬੁਲਾਉਣ ਦੀ ਉਡੀਕ ਕਰ ਰਹੇ ਸਨ। 15 ਤੋਂ 20,000 ਇਹ ਇੱਕ ਚੰਗਾ ਨੰਬਰ ਹੈ। ਜੇਕਰ ਇਸ ਨੂੰ ਵੀ ਆਪਣੀ ਵੱਡੀ ਕਹਾਣੀ ਨਾਲ ਜੋੜ ਕੇ ਦੇਖੀਏ ਤਾਂ ਇਹ ਵੀ ਉਸੇ ਪਾਸੇ ਇਸ਼ਾਰਾ ਕਰਦਾ ਹੈ। ਜਦੋਂ ਤੁਸੀਂ ਪਹਿਲਾਂ ਤੋਂ ਸੈੱਟ ਹੋ ਚੁੱਕੇ ਨਾਗਰਿਕਾਂ ਨੂੰ ਆਪਣੇ ਮਾਪੇ ਬੁਲਾਉਣ ਦੀ ਇਜਾਜ਼ਤ ਦਿੰਦੇ ਹੋ ਤਾਂ ਤੁਸੀਂ ਉਹਨਾਂ ਦੇ ਸਮਾਜਿਕ ਢਾਂਚੇ ਨੂੰ ਮਜ਼ਬੂਤ ਕਰ ਰਹੇ ਹੋ, ਜਿਸ ਨਾਲ ਉਹਨਾਂ ਦੇ ਦੇਸ਼ ਵਿੱਚ ਪੱਕੇ ਤੌਰ ਤੇ ਰਹਿਣ ਦੀ ਸੰਭਾਵਨਾ ਹੋਰ ਵੱਧ ਜਾਂਦੀ ਹੈ।
ਬਿਲਕੁਲ। ਇਹ ਪਰਿਵਾਰਿਕ ਏਕਤਾ ਨੂੰ ਮਹੱਤਵ ਦੇਣ ਦੇ ਨਾਲ-ਨਾਲ ਇੱਕ ਬਹੁਤ ਹੀ ਚੁਸਤ ਰਣਨੀਤੀ ਵੀ ਹੈ। ਇਹ ਦੇਸ਼ ਵਿੱਚ ਇੱਕ ਸਥਿਰਤਾ ਲਿਆਉਂਦਾ ਹੈ। ਜਿਹੜੇ ਲੋਕ ਆਪਣੇ ਪਰਿਵਾਰ ਨਾਲ ਖੁਸ਼ ਹਨ, ਉਹ ਉੱਥੋਂ ਦੀ ਆਰਥਿਕਤਾ ਅਤੇ ਸਮਾਜ ਵਿੱਚ ਵਧੇਰੇ ਸਕਾਰਾਤਮਕ ਯੋਗਦਾਨ ਪਾਉਂਦੇ ਹਨ।
ਸਹੀ ਗੱਲ ਹੈ। ਪਰਿਵਾਰਾਂ ਤੋਂ ਬਾਅਦ ਹੁਣ ਉਸ ਗਰੁੱਪ ਦੀ ਗੱਲ ਕਰਦੇ ਹਾਂ ਜੋ ਸ਼ਾਇਦ ਸਭ ਤੋਂ ਵੱਧ ਗਿਣਤੀ ਵਿੱਚ ਹੈ ਅਤੇ ਸਭ ਤੋਂ ਵੱਧ ਬੇਸਬਰੀ ਨਾਲ ਪੀਆਰ ਦੀਆਂ ਖਬਰਾਂ ਦੀ ਉਡੀਕ ਕਰ ਰਿਹਾ ਹੈ। ਸਾਡੇ ਵਿਦਿਆਰਥੀ ਅਤੇ ਉਹ ਲੋਕ ਜੋ ਲੰਬੇ ਸਮੇਂ ਤੋਂ ਉੱਥੇ ਰਹਿ ਰਹੇ ਹਨ। 2026 ਦੇ ਪੀਆਰ ਕੋਟੇ ਬਾਰੇ ਕਿਹਾ ਗਿਆ ਸੀ ਕਿ ਇਹ 4 ਲੱਖ ਦੇ ਕਰੀਬ ਹੋਵੇਗਾ, ਪਰ ਕੀ ਇਸ ਵਿੱਚ ਵੀ ਕੁਝ ਲੁਕਵੇਂ ਵੇਰਵੇ ਹਨ?
ਹਾਂ, 4 ਲੱਖ ਦਾ ਅੰਕੜਾ ਸਿਰਫ ਸ਼ੁਰੂਆਤ ਹੈ। ਅਸਲ ਕਹਾਣੀ ਦੋ ਵੱਡੇ ਬਦਲਾਵਾਂ ਵਿੱਚ ਛੁਪੀ ਹੋਈ ਹੈ। ਪਹਿਲਾ ਬਦਲਾਵ ਹੈ PNP, ਯਾਨੀ ਕਿ ਪ੍ਰੋਵਿੰਸ਼ੀਅਲ ਨੋਮੀਨੇਟਿਡ ਪ੍ਰੋਗਰਾਮ।
ਇਹ ਉਹ ਪ੍ਰੋਗਰਾਮ ਹੈ ਜਿੱਥੇ ਸੂਬੇ ਖੁਦ ਆਪਣੀਆਂ ਸਥਾਨਕ ਲੋੜਾਂ, ਜਿਵੇਂ ਕਿ ਡਾਕਟਰ, ਟਰੱਕ ਡਰਾਈਵਰ ਜਾਂ ਕਿਸੇ ਖਾਸ ਖੇਤਰ ਦੇ ਮਾਹਿਰ, ਉਹਨਾਂ ਦੇ ਅਨੁਸਾਰ ਉਮੀਦਵਾਰਾਂ ਨੂੰ ਨਾਮਜ਼ਦ ਕਰਦੇ ਹਨ। ਇਸ ਪ੍ਰੋਗਰਾਮ ਦਾ ਕੋਟਾ 55,000 ਤੋਂ ਵਧਾ ਕੇ ਸਿੱਧਾ 91,000 ਕਰ ਦਿੱਤਾ ਗਿਆ ਹੈ।
91,000 ਸਿਰਫ PNP ਲਈ? ਇਹ ਤਾਂ ਲਗਭਗ ਦੁੱਗਣਾ ਵਾਧਾ ਹੈ। ਇਸ ਦਾ ਮਤਲਬ ਤਾਂ ਸੂਬਿਆਂ ਨੂੰ ਇਮੀਗ੍ਰੇਸ਼ਨ ਵਿੱਚ ਪਹਿਲਾਂ ਨਾਲੋਂ ਕਿਤੇ ਵੱਧ ਤਾਕਤ ਮਿਲ ਰਹੀ ਹੈ।
ਹਾਂ, ਅਤੇ ਇਹ ਬਹੁਤ ਮਹੱਤਵਪੂਰਨ ਹੈ। ਇਸ ਦਾ ਮਤਲਬ ਹੈ ਕਿ ਜੇਕਰ ਕੋਈ ਉਮੀਦਵਾਰ ਫੈਡਰਲ ਐਕਸਪ੍ਰੈਸ ਐਂਟਰੀ ਦੇ ਉੱਚੇ CRS score ਨੂੰ ਪਾਰ ਨਹੀਂ ਕਰ ਪਾ ਰਿਹਾ, ਪਰ ਉਸ ਕੋਲ ਅਜਿਹਾ ਹੁਨਰ ਹੈ ਜਿਸ ਦੀ ਲੋੜ, ਕੀ ਕਹਿੰਦੇ ਨੇ, ਸਸਕੈਚੁਅਨ ਜਾਂ ਨੋਵਾ ਸਕੋਸ਼ੀਆ ਵਰਗੇ ਕਿਸੇ ਸੂਬੇ ਨੂੰ ਹੈ, ਤਾਂ ਉਹ ਸੂਬਾ ਉਸ ਨੂੰ ਸਿੱਧਾ ਚੁਣ ਸਕਦਾ ਹੈ। ਇਹ ਮੌਕਿਆਂ ਨੂੰ ਇੱਕ ਤਰ੍ਹਾਂ ਨਾਲ ਦੁੱਗਣਾ ਕਰਨ ਵਾਲੀ ਗੱਲ ਹੈ। ਇਹ ਸਿਰਫ ਟੋਰਾਂਟੋ ਜਾਂ ਵੈਨਕੂਵਰ ਤੇ ਨਿਰਭਰਤਾ ਨੂੰ ਘਟਾਉਂਦਾ ਹੈ।
ਇਹ ਤਾਂ ਹੋਇਆ ਪਹਿਲਾ ਵੱਡਾ ਬਦਲਾਅ। ਤੁਸੀਂ ਦੋ ਦੀ ਗੱਲ ਕੀਤੀ ਸੀ, ਦੂਜਾ ਕੀ ਹੈ?
ਦੂਜਾ ਕਦਮ ਸ਼ਾਇਦ ਇਹ ਸਾਰੀ ਗੱਲਬਾਤ ਦਾ ਸਭ ਤੋਂ ਵੱਡਾ ਸਬੂਤ ਹੈ ਕਿ ਕੈਨੇਡਾ ਅੰਦਰ ਵੱਲ ਦੇਖ ਰਿਹਾ ਹੈ। ਸਰਕਾਰ ਨੇ 33,000 ਵਾਧੂ PR slot ਖਾਸ ਤੌਰ ਤੇ ਉਹਨਾਂ ਲੋਕਾਂ ਲਈ ਰੱਖੇ ਹਨ ਜੋ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਹਨ, ਪੜ੍ਹਾਈ ਤੋਂ ਬਾਅਦ ਤਜਰਬਾ ਹਾਸਲ ਕਰ ਚੁੱਕੇ ਹਨ ਔਰ ਨਿਯਮਿਤ ਤੌਰ ਤੇ ਟੈਕਸ ਅਦਾ ਕਰ ਰਹੇ ਹਨ।
ਅੱਛਾ, ਇਹ ਬਿਲਕੁਲ ਨਵੀਂ ਕੈਟੇਗਰੀ ਹੈ।
ਹਾਂਜੀ, ਇਹ ਇੱਕ ਬਿਲਕੁਲ ਨਵੀਂ ਪਹਿਲ ਹੈ ਅਤੇ ਇਸ ਦਾ ਸਿੱਧਾ ਫਾਇਦਾ ਉਹਨਾਂ ਲੱਖਾਂ ਭਾਰਤੀ ਵਿਦਿਆਰਥੀਆਂ ਨੂੰ ਹੋਵੇਗਾ ਜੋ ਸਾਲਾਂ ਤੋਂ ਮਿਹਨਤ ਕਰ ਰਹੇ ਹਨ। ਇਹ ਉਹਨਾਂ ਦੇ ਯੋਗਦਾਨ ਨੂੰ ਇੱਕ ਸਿੱਧੀ ਮਾਨਤਾ ਦੇਣ ਵਰਗਾ ਹੈ।
ਤਾਂ ਜੇਕਰ ਅਸੀਂ ਇਹਨਾਂ ਸਾਰੇ ਅੰਕੜਿਆਂ ਨੂੰ ਜੋੜੀਏ, 4 ਲੱਖ ਦਾ ਬੇਸ ਕੋਟਾ, ਫਿਰ PNP ਦਾ 55,000 ਤੋਂ 91,000 ਤੱਕ ਦਾ ਵਾਧਾ ਅਤੇ ਹੁਣ ਇਹ ਨਵੇਂ 33,000 ਸਲੋਟ, ਇਹ ਤਾਂ ਕੁੱਲ ਮਿਲਾ ਕੇ 5.5 ਲੱਖ ਤੋਂ 6 ਲੱਖ ਦੇ ਕਰੀਬ ਬਣਦਾ ਹੈ। ਇਹ ਤਾਂ ਐਲਾਨੇ ਗਏ ਅੰਕੜੇ ਤੋਂ ਬਹੁਤ ਜ਼ਿਆਦਾ ਹੈ।
ਬਿਲਕੁਲ। ਅਤੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਸਾਰਾ ਵਾਧਾ, PNP ਦੇ ਵਧੇ ਹੋਏ ਸਲੋਟ ਅਤੇ ਇਹ 33,000 ਨਵੇਂ ਸਲੋਟ, ਲਗਭਗ ਪੂਰੀ ਤਰ੍ਹਾਂ ਉਹਨਾਂ ਲੋਕਾਂ ਲਈ ਹੈ ਜੋ ਪਹਿਲਾਂ ਹੀ ਕੈਨੇਡਾ ਦੇ ਅੰਦਰ ਹਨ। ਨਵੇਂ ਬਿਨੈਕਾਰਾਂ ਲਈ ਰਸਤਾ ਔਖਾ ਹੋ ਰਿਹਾ ਹੈ, ਪਰ ਜਿਹੜੇ ਪਹਿਲਾਂ ਹੀ ਉੱਥੇ ਹਨ, ਉਹਨਾਂ ਲਈ ਨਵੇਂ ਦਰਵਾਜ਼ੇ ਖੁੱਲ੍ਹ ਰਹੇ ਹਨ। ਇਹ ਕੈਨੇਡਾ ਦੀ ਇਮੀਗ੍ਰੇਸ਼ਨ ਰਣਨੀਤੀ ਵਿੱਚ ਇੱਕ ਸਪਸ਼ਟ ਅਤੇ ਵੱਡੀ ਤਬਦੀਲੀ ਦਾ ਸੰਕੇਤ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਇਹ ਹੈ ਕਿ ਕੈਨੇਡਾ ਦਾ ਗੇਟ ਹੁਣ ਬਾਹਰ ਨਾਲੋਂ ਅੰਦਰ ਵੱਲ ਨੂੰ ਜ਼ਿਆਦਾ ਖੁੱਲ੍ਹ ਰਿਹਾ ਹੈ। ਭਾਵੇਂ ਉਹ CEC ਡਰਾਅ ਰਾਹੀਂ ਤਜਰਬੇਕਾਰ ਕਾਮਿਆਂ ਨੂੰ ਤਰਜੀਹ ਦੇਣਾ ਹੋਵੇ, ਮਾਪਿਆਂ ਨੂੰ ਬੁਲਾ ਕੇ ਪਰਿਵਾਰਾਂ ਨੂੰ ਮਜ਼ਬੂਤ ਕਰਨਾ ਹੋਵੇ ਜਾਂ PNP ਅਤੇ ਨਵੇਂ ਸਲੋਟਾਂ ਰਾਹੀਂ ਵਿਦਿਆਰਥੀਆਂ ਅਤੇ ਲੰਬੇ ਸਮੇਂ ਦੇ ਵਸਨੀਕਾਂ ਨੂੰ PR ਦੇਣਾ ਹੋਵੇ, ਹਰ ਕਦਮ ਇੱਕੋ ਦਿਸ਼ਾ ਵੱਲ ਇਸ਼ਾਰਾ ਕਰ ਰਿਹਾ ਹੈ।
ਹਾਂ, ਵੱਡੀ ਤਸਵੀਰ ਇਹੀ ਹੈ। ਇਸ ਪਿੱਛੇ ਤਰਕ ਵੀ ਸਾਫ਼ ਹੈ। ਜਿਹੜੇ ਲੋਕ ਪਹਿਲਾਂ ਹੀ ਦੇਸ਼ ਵਿੱਚ ਹਨ, ਉਹਨਾਂ ਨੇ ਕੈਨੇਡੀਅਨ ਸਿੱਖਿਆ ਅਤੇ ਕੰਮ ਦੇ ਮਾਹੌਲ ਵਿੱਚ ਨਿਵੇਸ਼ ਕੀਤਾ ਹੈ। ਉਹਨਾਂ ਨੂੰ ਸਿਸਟਮ ਦੀ ਸਮਝ ਹੈ। ਉਹਨਾਂ ਨੂੰ ਰੱਖਣਾ ਸਰਕਾਰ ਲਈ ਘੱਟ ਜੋਖਮ ਵਾਲਾ ਅਤੇ ਆਰਥਿਕ ਤੌਰ ਤੇ ਵਧੇਰੇ ਫਾਇਦੇਮੰਦ ਹੈ। ਇਸ ਨਾਲ ਏਕੀਕਰਨ ਦੀ ਪ੍ਰਕਿਰਿਆ ਵੀ ਸੌਖੀ ਹੋ ਜਾਂਦੀ ਹੈ। ਜ਼ੋਰ ਹੁਣ ਸਿਰਫ ਬਾਹਰੋਂ ਹੁਨਰਮੰਦ ਕਾਮਿਆਂ ਨੂੰ ਲਿਆਉਣ ਤੇ ਨਹੀਂ, ਸਗੋਂ ਦੇਸ਼ ਦੇ ਅੰਦਰ ਪਹਿਲਾਂ ਤੋਂ ਮੌਜੂਦ ਪ੍ਰਤਿਭਾ ਨੂੰ ਸੰਭਾਲਣ ਅਤੇ ਪੱਕੇ ਤੌਰ ਤੇ ਰੋਕਣ ਤੇ ਹੈ।
ਅਤੇ ਜਾਂਦੇ ਜਾਂਦੇ ਵਿਚਾਰਨ ਲਈ ਇੱਕ ਸਵਾਲ ਛੱਡ ਜਾਂਦੇ ਹਾਂ।
ਕੀ ਇਹ ਰੁਝਾਨ, ਜਿੱਥੇ ਦੇਸ਼ ਦੇ ਅੰਦਰ ਮੌਜੂਦ ਲੋਕਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ, ਸਿਰਫ ਇੱਕ ਅਸਥਾਈ ਤਬਦੀਲੀ ਹੈ ਜੋ ਮੌਜੂਦਾ ਆਰਥਿਕ ਹਾਲਾਤਾਂ ਕਰਕੇ ਕੀਤੀ ਗਈ ਹੈ, ਜਾਂ ਕੀ ਇਹ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਭਵਿੱਖ ਦਾ ਇੱਕ ਸਥਾਈ ਹਿੱਸਾ ਬਣਨ ਜਾ ਰਿਹਾ ਹੈ, ਜਿੱਥੇ ਅੰਦਰ ਵਾਲਿਆਂ ਨੂੰ ਹਮੇਸ਼ਾ ਪਹਿਲ ਮਿਲੇਗੀ?